ਪਰਮ ਸਤਿਕਾਰਯੋਗ ਸੱਜਣੋ ਮਿੱਤਰੋ, ਰਸਨਾ ਕਰੋ ਪਵਿੱਤਰ, ਜਪੋ ਸਤਿਨਾਮ ਸ਼੍ਰੀ ਵਾਹਿਗੁਰੂ। ਸੋ ਅੱਜ ਆਪ ਜੀ ਦੇ ਸਨਮੁਖ ਜੋ ਕਿ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਉਸ ਦੇ ਭਾਗੀਦਾਰ ਬਣਨ ਦੇ ਵਾਸਤੇ ਅਸੀਂ ਅੱਜ ਜਿਹੜੀਆਂ ਗੱਲਾਂ ਕਰਾਂਗੇ, ਉਹ ਨਸ਼ਿਆਂ ਵਾਸਤੇ ਕਰਾਂਗੇ, ਕਿਉਂਕਿ ਜੋ ਆਪਣੇ ਪੰਜਾਬ ਨੂੰ ਨਸ਼ੇ ਖਾਈ ਜਾਂਦੇ ਹਨ ਔਰ ਸਰਕਾਰ ਵੀ ਬਹੁਤ ਯੋਗਦਾਨ ਪਾ ਰਹੀ ਹੈ। ਸੋ ਅਸੀਂ ਵੀ ਸੋਚਿਆ ਕਿ ਸਾਨੂੰ ਕਵੀਸ਼ਰਾਂ ਨੂੰ, ਕਥਾਵਾਚਕਾਂ ਨੂੰ, ਢਾਡੀਆਂ ਨੂੰ, ਰਾਗੀਆਂ ਨੂੰ, ਕੀਰਤਨੀਆਂ ਨੂੰ ਔਰ ਸਕੂਲ ਦੇ ਟੀਚਰਾਂ ਨੂੰ, ਸਮਾਜ ਸੇਵੀਆਂ ਨੂੰ, ਸਾਨੂੰ ਸਾਰਿਆਂ ਨੂੰ ਇਸ ਲੜਾਈ ਦੇ ਵਿੱਚ ਸ਼ਾਮਲ ਹੋ ਕੇ ਇਸ ਜੰਗ ਤੋਂ ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ, ਤਾਂ ਕਿ ਸਾਡੀ ਆਉਣ ਵਾਲੀ ਜੋ ਪਨੀਰੀ ਹੈ, ਜਨਰੇਸ਼ਨ ਹੈ, ਉਹ ਇਸ ਮਾਰੂ ਨਸ਼ਿਆਂ ਤੋਂ ਬਚ ਸਕੇ। ਸੋ ਅੱਜ ਅਸੀਂ ਉਹ ਜੋ ਚਿੱਟਾ ਹੈ, ਜੋ ਗੋਲੀਆਂ ਲੋਕ ਖਾਂਦੇ ਹਨ, ਉਸ ਦੇ ਉੱਤੇ ਮਨੋਰੰਜਨ ਵੀ ਕਰਾਂਗੇ ਤੇ ਇਹਦੀਆਂ ਕੁਰੀਤੀਆਂ ਵੀ ਦੱਸਾਂਗੇ। ਤੇ ਇਸ ਵਿਸ਼ੇ ਤੇ ਅੱਜ ਮੈਂ ਬੋਲਣ ਲੱਗਿਆ ਤੇ ਗੌਰ ਨਾਲ ਸੁਣੋ ਕਿ ਇੱਕ ਔਰਤ ਆਪਣੇ ਪਤੀ ਦੇ ਕੱਪੜੇ ਧੋਣ ਦੇ ਵਾਸਤੇ ਬਾਥਰੂਮ 'ਚ ਚੱਕ ਕੇ ਲੈ ਕੇ ਗਈ ਤੇ ਜਦੋਂ ਉਹਦੀਆਂ ਜੇਬਾਂ ਵੇਖੀਆਂ ਤੇ ਉਹਦੀ ਜੇਬਾਂ ਦੇ ਵਿੱਚੋਂ ਗੋਲੀਆਂ ਮਿਲੀਆਂ। ਉਹਨੂੰ ਪਤਾ ਨਹੀਂ ਸੀ ਵੀ ਇਹ ਕੀ ਹੈ। ਉਹਨੇ ਹੱਥ ਤੇ ਮੁੱਠੀ ਭਰ ਕੇ ਆਪਦੇ ਘਰ ਵਾਲੇ ਨੂੰ ਆਵਾਜ਼ ਮਾਰੀ, ਕਹਿੰਦੀ, "ਵੇ ਹੰਸਿਆ।" ਕਹਿੰਦਾ, "ਕੀ ਗੱਲ ਹੈ? ਆਰਾਮ ਕਰ ਲੈਣ ਦਿਆ ਕਰ।" ਕਹਿੰਦੀ, "ਵੀ ਦੇਖ ਆਹ ਤੇਰੀ ਜੇਬ ਚੋਂ ਕੀ ਨਿਕਲਿਆ।" ਜਦੋਂ ਉਹਨੇ ਦੇਖਿਆ ਵੀ ਅੱਜ ਤਾਂ ਫਸ ਗਏ, ਅੱਜ ਤਾਂ ਖਿਆਲ ਹੀ ਨਹੀਂ ਰਿਹਾ ਇਹ ਕੱਢਣ ਦਾ ਖੀਸੇ ਚੋਂ। ਜਦੋਂ ਦੇਖਿਆ, ਝਪੁੱਟ ਮਾਰ ਕੇ ਅੱਧੀਆਂ ਗੋਲੀਆਂ ਘਰ ਵਾਲੀ ਤੋਂ ਖੋਹ ਲਈਆਂ ਔਰ ਅੱਧਾ ਝੱਗਾ ਘਰ ਵਾਲੀ ਦੇ ਹੱਥ 'ਚ, ਅੱਧਾ ਆਪਦੇ ਹੱਥ। ਜਦੋਂ ਜ਼ੋਰ ਨਾਲ ਖਿੱਚਿਆ, ਦੋ ਚੀਰ ਹੋ ਗਏ ਕੱਪੜੇ ਦੇ, ਕੁੜਤੇ ਦੇ। ਲੈ ਕੇ ਗੋਲੀਆਂ ਉੱਥੋਂ ਭੱਜ ਗਿਆ। ਘਰ ਵਾਲੀ ਕਹਿਣ ਲੱਗੀ, "ਵੇ ਹੰਸਿਆ, ਇਹ ਕੀ ਗੱਲ ਹੈ? ਇਹ ਕੀ ਹੈ?" ਕਹਿੰਦੀ, "ਮੈਨੂੰ ਤਾਂ ਐਂ ਲੱਗਦਾ ਹੈ ਜਿੱਦਾਂ ਲੋਕ ਰੌਲਾ ਪਾਉਂਦੇ ਨੇ ਵੀ ਸਾਡਾ ਮੁੰਡਾ ਗੋਲੀਆਂ ਖਾਣ ਲੱਗ ਪਿਆ, ਕਿਤੇ ਤੂੰ ਤਾਂ ਨਹੀਂ ਖਾਣ ਲੱਗ ਪਿਆ?" ਕਹਿੰਦਾ, "ਨਾ, ਮੈਂ ਕਾਹਨੂੰ ਖਾਨਾ।" ਇੱਕ ਉਹਦੀ ਘਰ ਵਾਲੀ ਉਸ ਨੂੰ ਇੱਕ ਗਾ ਕੇ ਤਰਜ਼ ਦੇ ਵਿੱਚ ਕਹਿੰਦੀ ਹੈ, "ਢਾਈਆਂ, ਢਾਈਆਂ, ਵੇ ਮਰ ਜੇਂਗਾ ਟੁੱਟ ਪੈਣਿਆ, ਤੇਰੀ ਜੇਬ ਚੋਂ ਗੋਲੀਆਂ ਥਿਆਈਆਂ ਵੇ। ਮਰ ਜੇਂਗਾ ਡੁੱਬ ਜਾਣਿਆ, ਤੇਰੀ ਜੇਬ ਚੋਂ ਗੋਲੀਆਂ ਥਿਆਈਆਂ ਹੋਏ।" ਉਹ ਅਮਲੀ ਬਹੁਤ ਸ਼ਰਾਰਤੀ ਹੁੰਦੇ ਨੇ, ਤੇਜ਼ ਦਿਮਾਗ ਦੇ ਹੁੰਦੇ ਨੇ। ਉਹ ਵੀ ਉਸੇ ਸੁਰ 'ਚ ਹੀ ਬੋਲਿਆ, ਕਹਿੰਦਾ, "ਨੀ ਢਾਈਆਂ, ਢਾਈਆਂ ਨੀ, ਆਪਾਂ ਨੂੰ ਲੜਾਉਣ ਵਾਸਤੇ ਕਿਸੇ ਸਾਲੇ ਨੇ ਜੇਬ ਵਿੱਚ ਪਾਈਆਂ ਨੀ। ਆਪਾਂ ਨੂੰ ਲੜਾਉਣ ਵਾਸਤੇ ਕਿਸੇ ਬੰਦੇ ਨੇ ਜੇਬ ਵਿੱਚ ਪਾਈਆਂ ਹੋ। ਕਹਿੰਦਾ, ਮੈਂ ਕਾਹਨੂੰ ਗੋਲੀਆਂ ਖਾਨਾ, ਇਹ ਤਾਂ ਆਪਾਂ ਨੂੰ ਲੜਾਉਣ ਨੂੰ ਲੋਕ ਫਿਰਦੇ ਨੇ, ਵੀ ਇਹਨਾਂ ਦਾ ਇੰਨਾ ਥਬਾਕ ਕਿਵੇਂ ਹੈ? ਕਹਿੰਦੀ, ਨਾ, ਤੂੰ ਤਾਂ ਜ਼ਰੂਰ ਗੋਲੀਆਂ ਖਾਨਾ ਹੈ, ਤੂੰ ਤਾਂ ਨਸ਼ੇੜੀ ਬਣ ਗਿਆ, ਮਰ ਜਾਏਗਾ। ਐਂ ਕਰ, ਆ ਚੱਕ ਦਾਤੀ, ਦਾਤੀ ਚੱਕ ਕੇ ਖੇਤ ਜਾ ਕੇ ਪੱਠੇ ਲੈ ਆ, ਪਸ਼ੂ ਭੁੱਖੇ ਮਰਦੇ ਨੇ। ਉਹ ਨਸ਼ੇੜੀ ਬੰਦਾ ਲੈ ਕੇ ਦਾਤੀ, ਇਹ ਤੋਂ ਡਰਦਾ ਮਾਰਿਆ ਜਿੰਨੀਆਂ ਬਾਕੀ ਗੋਲੀਆਂ ਪਾ ਕੇ ਗੀਸੇ ਜਦੋਂ ਖੇਤ ਗਿਆ ਨਾ, ਖੇਤ ਜਾ ਕੇ ਜਦੋਂ ਕਹਿਣ ਲੱਗਿਆ, ਕਹਿੰਦਾ ਨਸ਼ਾ ਹੋਰ ਟੁੱਟਿਆ ਹੈ, ਜਿਹੜੀਆਂ ਗੋਲੀਆਂ ਬਚੀਆਂ ਸੀ ਉਹ ਵੀ ਖਾ ਲਈਆਂ, ਜ਼ਿਆਦੇ ਨਸ਼ਾ ਹੋ ਗਿਆ। ਜਦੋਂ ਲੱਗਿਆ ਦਾਤੀ ਫੜ ਕੇ ਗੁਆਰੇ ਬਾਜਰੇ ਦੇ ਥਾਂ ਵੱਢਣ, ਉਹਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਪੱਠੇ ਵੱਢਦਾ, ਕੀ ਵੱਢਦਾ। ਜਾ ਕੇ ਸਣ ਦੇ ਕਿਆਰੇ ਨੂੰ ਵਾਢਾ ਲਾਤਾ, ਸਾਰੀ ਸਣ ਦਾ ਕਿਆਰਾ ਵੱਢ ਲਿਆ। ਪਰ ਸੱਜਣੋ, ਅੱਧੇ ਬੰਦਿਆਂ ਦਾ ਪੰਜਾਬ ਦੇ ਨੂੰ ਸਣ ਦਾ ਵੀ ਨਹੀਂ ਪਤਾ ਲੱਗਦਾ ਕਿ ਸਣ ਕੀ ਹੈ। ਉਹ ਸਾਡੇ ਰੱਸੇ ਵੱਟਣ ਵਾਲੀ ਇੱਕ ਫਸਲ ਸੀ, ਜਿਹਨੂੰ ਅਸੀਂ ਛੱਪੜ 'ਚ ਗਾਲਦੇ ਸੀ ਤੇ ਰੇਸ਼ੇ ਦੇ ਰੱਸੇ ਵੱਟਦੇ ਸੀ। ਸਭ ਤੋਂ ਮਜ਼ਬੂਤ ਰੱਸਾ ਸਣ ਦਾ ਹੁੰਦਾ ਸੀਗਾ। ਸੋ ਮੈਂ ਇੱਕ ਦਿਲਚਸਪ ਛੰਦ ਦੇ ਰਾਹੀਂ ਇਸ ਮਾਰੂ ਨਸ਼ੇ ਦੀਆਂ ਕੁਰੀਤੀਆਂ ਨੂੰ ਦੱਸਦਾ। ਖਾ ਕੇ ਉਹ ਨਸ਼ੇੜੀ ਜਦੋਂ ਨੁਕਸਾਨ ਕਰਦਾ ਹੈ, ਕਿਹੜੇ ਕਿਹੜੇ ਨੁਕਸਾਨ ਕਰਦਾ ਹੈ, ਤੇ ਸੁਣੋ ਗੌਰ ਦੇ ਨਾਲ। ਹੋ ਘਰੋਂ ਗਿਆ ਜਦੋਂ ਵੱਢਣ ਗੁਆਰੇ ਨੂੰ, ਵੀ ਵੱਢਣ ਗੁਆਰੇ ਨੂੰ, ਵਾਢਾ ਜਾ ਕੇ ਲਾਤਾ ਸਣ ਦੇ ਕਿਆਰੇ ਨੂੰ, ਸਣ ਦੇ ਕਿਆਰੇ ਨੂੰ। ਆਓ ਸਿਰੇ ਲਾ ਕੇ ਉੱਠਿਆ ਕਿਆਰਾ ਮਿੱਤਰੋ, ਓ ਕਿਆਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਹਾਂ ਨਜ਼ਾਰਾ ਮਿੱਤਰੋ। ਕਰੇ ਜਾ ਦੜਾਕ ਖੁੱਡੇ ਉੱਤੇ ਬਹਿ ਗਿਆ, ਖੁੱਡੇ ਉੱਤੇ ਬਹਿ ਗਿਆ, ਖੁੱਡਾ ਸੀ ਪੁਰਾਣਾ ਉਹ ਤੁਰੰਤ ਢਹਿ ਗਿਆ, ਹਾਂ ਤੁਰੰਤ ਢਹਿ ਗਿਆ। ਕੁੱਕੜਾਂ ਨੇ ਚੱਕ ਤਾ ਕਕਾਰਾ ਦੋਸਤੋ, ਓਏ ਕਕਾਰਾ ਦੋਸਤੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਦੋਸਤੋ, ਓਏ ਨਜ਼ਾਰਾ ਦੋਸਤੋ। ਰੋਟੀ ਖਾਵੇ ਦਾਲ ਨੂੰ ਨਾ ਹੱਥ ਲਾਵੰਦਾ, ਨਾ ਹੀ ਹੱਥ ਲਾਵੰਦਾ, ਬੁਰਕੀ ਨੂੰ ਧਰਤੀ ਤੇ ਉੱਤੇ ਹੈ ਘਸਾਵੰਦਾ, ਮਿੱਟੀ 'ਚ ਘਸਾਵੰਦਾ। ਕਹਿੰਦਾ ਲੂਣ ਮਿਰਚ ਕਰਾਰਾ ਮਿੱਤਰੋ, ਓਏ ਕਰਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਹਾਂ ਨਜ਼ਾਰਾ ਮਿੱਤਰੋ।
ਕਹਿੰਦਾ ਬਈ ਓਏ ਮੱਝ ਵਾਲੀ ਚਾਟ ਝੋਟੇ ਮੂਹਰੇ ਡੋਲਤੀ, ਓਏ ਝੋਟੇ ਮੂਹਰੇ ਡੋਲਤੀ। ਕਹਿੰਦਾ ਛੱਡਣੀ ਸੀ ਕੱਟੀ ਮੂਹਰੇ ਵੱਛੀ ਖੋਲਤੀ, ਉਹਨੇ ਵੱਛੀ ਖੋਲਤੀ। ਕਰੇ ਧਾਰ ਕੱਢਣ ਦਾ ਤਿਆਰ ਆ ਮਿੱਤਰੋ, ਹਾਂ ਤਿਆਰ ਆ ਮਿੱਤਰੋ। ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਹਾਂ ਨਜ਼ਾਰਾ ਮਿੱਤਰੋ। ਓ ਮਾੜੇ ਨਸ਼ਿਆਂ ਦਾ ਲੋਕੋ ਫਾਹਾ ਵੱਢੋ ਜੀ, ਫਾਹਾ ਵੱਢੋ ਜੀ। ਕਹਿੰਦਾ ਨਸ਼ੇ ਨੂੰ ਤਿਆਗ ਗੁਰਬਾਣੀ ਲੜ ਲੱਗੋ ਜੀ, ਗੁਰਬਾਣੀ ਲੜ ਲੱਗੋ ਜੀ। ਮਿਲਦਾ ਨਹੀਂ ਜਨਮ ਦੁਬਾਰਾ ਮਿੱਤਰੋ, ਓਏ ਦੁਬਾਰਾ ਮਿੱਤਰੋ। ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਹਾਂ ਨਜ਼ਾਰਾ ਮਿੱਤਰੋ। ਇਹ ਗੋਲੀਆਂ ਦੇ ਨੁਕਸਾਨ ਬਹੁਤ ਜ਼ਿਆਦਾ ਨੇ, ਕਿਉਂਕਿ ਆਪਣੇ ਬੱਚਿਆਂ ਨੂੰ ਬਚਾਉਣ ਦੇ ਵਾਸਤੇ ਸਾਰੇ ਯਤਨ ਕਰੀਏ, ਯੁੱਧ ਨਸ਼ਿਆਂ ਵਿਰੁੱਧ ਦਾ ਸਹਿਯੋਗ ਦੇਈਏ। ਸਤਿਨਾਮ ਸ਼੍ਰੀ ਵਾਹਿਗੁਰੂ।